ਸਤਿ ਸ਼੍ਰੀ ਅਕਾਲ ਜੀ, ਕਲੀਅਰ ਕਲੋਥ ਹਾਊਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ, ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ ਤੇ ਫਿਰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਹੁਤ ਹੀ ਪਿਆਰੀਆਂ ਪਿਆਰੀਆਂ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ ਨੌਂ ਵਜੇ ਲੈ ਕੇ ਆਉਂਦੇ ਆ ਤੇ ਸੰਡੇ ਨੂੰ ਸਵੇਰੇ ਸਾਢੇ ਗਿਆਰਾਂ ਵਜੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਫਿਰ ਤੋਂ ਦੇਣ ਲੱਗੇ ਆ ਕੁੱਲੂ ਪੱਟੀ। ਤੁਹਾਨੂੰ ਪਿਛਲੀ ਵਾਰੀ ਅਸੀਂ ਢਾਈ ਤਿੰਨ ਸੌ ਸੂਟ ਦਿੱਤਾ ਸੀ ਤੇ ਅੱਜ ਉਸ ਤੋਂ ਵੀ ਵੱਧ ਹੈ। ਇੱਧਰ ਵੀ ਭਰੇ ਪਏ ਨੇ ਬੋਰੇ। ਤੁਹਾਨੂੰ ਬਹੁਤ ਸਾਰਾ ਕੁੱਲੀ ਕੁੱਲੂ ਪੱਟੀ ਫਿਰ ਤੋਂ ਦੇਣਾ ਹੈ। ਬਹੁਤ ਪਿਆਰ ਕੀਤਾ ਸੀ ਤੁਸੀਂ, ਤੇ ਅੱਜ ਆਪਾਂ ਫਿਰ ਤੋਂ ਸ਼ੁਰੂ ਕਰਦੇ ਹਾਂ। ਜਿੰਨਾ ਵੀ ਮਰਜ਼ੀ ਮੰਗਾ ਲਈਏ, ਸੀਜ਼ਨ ਸ਼ੁਰੂ ਹੋ ਗਿਆ, ਠੰਡ ਹੋ ਗਈ ਹੈ ਨਾ, ਤੇ ਫਿਰ ਵੀ ਕਿਤੇ ਨਾ ਕਿਤੇ ਤਾਂ ਸੋਲਡ ਆਊਟ ਹੋ ਹੀ ਜਾਣੀ ਆਈਟਮ। ਤੇ ਇਸ ਕਰਕੇ ਜਦੋਂ ਵੀ ਮੈਸੇਜ ਪਾਉਣਾ ਹੈ, ਫਾਈਨਲ ਮੈਸੇਜ ਪਾਉਣਾ ਹੈ ਵੀ ਜੇ ਹੈਗਾ ਤਾਂ ਇਹ ਮੇਰਾ ਹੈ। ਠੀਕ ਹੈ ਜੀ। ਲਓ ਜੀ, ਕਰਦੇ ਹਾਂ ਸ਼ੁਰੂ। ਪਹਿਲਾਂ ਆਪਾਂ ਤੁਹਾਨੂੰ ਇਹ ਦਿੱਤੇ ਸੀਗੇ ਗਿਆਰਾਂ ਗਿਆਰਾਂ ਸੌ ਚ, ਹਾਂ, ਤੇ ਜੇ ਹੁਣ ਤੁਸੀਂ ਦੋ ਸੂਟ ਲੈ ਲਓਗੇ ਤਾਂ ਆਪਾਂ ਤੁਹਾਨੂੰ ਦੇ ਦਾਂਗੇ ਇੱਕੀ ਸੌ ਚ, ਮਤਲਬ ਇੱਕ ਹਜ਼ਾਰ ਪੰਜਾਹ ਦੇ ਹਿਸਾਬ ਨਾਲ ਪੰਜਾਹ ਦਾ ਲੈਸ ਦੋਨਾਂ ਸੂਟਾਂ ਤੇ, ਪੰਜਾਹ ਪੰਜਾਹ ਦਾ, ਜੇ ਇੱਕ ਤੋਂ ਵੱਧ ਲਓਗੇ।
ਗਿਆਰਾਂ।
ਠੀਕ ਹੈ ਜੀ। ਲਓ ਜੀ, ਕਰੀਏ ਸ਼ੁਰੂ।
ਹਾਂਜੀ।
ਲਓ ਜੀ, ਪਹਿਲਾ ਸੂਟ ਡਿਟੇਲ ਚ ਖੋਲ ਕੇ ਦਿਖਾ ਦਿੰਨੀ ਹੈ। ਠੀਕ ਹੈ, ਫੈਬਰਿਕ ਏ ਕਲਾਸ ਆਊਗਾ ਤੁਹਾਡੇ ਕੋਲ। ਤੁਹਾਡੇ ਕੋਲ ਪਹਿਲਾਂ ਆਈ ਹੋਏ ਨੇ ਹਨਾ, ਤੇ ਹੁਣ ਇਹੀ ਹੋਣਾ ਵੀ ਇਹਨਾਂ ਕੋਲ ਆਏ ਹੋਏ ਨੇ, ਉਹਨਾਂ ਇੰਟਰਸਟਿਡ ਹੈ, ਉਹਨਾਂ ਨੇ ਮਿੰਟੋ ਮਿੰਟੀ ਫਾਈਨਲ ਕਰਦੇ ਜਾਣਾ ਤੇ ਬੇਫਿਕਰ ਰਹਿਣਾ।
ਹਾਂਜੀ।
ਏ ਕਲਾਸ ਫੈਬਰਿਕ ਤੁਹਾਡੇ ਕੋਲ ਆਊਗਾ, ਵਿਦਆਊਟ ਲਾਈਨਿੰਗ ਬਣੂਗਾ, ਤੇ ਜਿੱਥੋਂ ਤੱਕ ਸਾਡੇ ਹੱਥ 'ਚ ਹੈ ਕੋਈ ਲੂਈ ਲਾਈ ਵੀ ਨਹੀਂ ਆਉਂਦੀ, ਕਿਉਂਕਿ ਇੱਥੇ ਸਾਡੇ ਕੋਲੇ ਆਫਲਾਈਨ ਵੀ ਬਹੁਤ ਸਾਰੀਆਂ ਭੈਣਾਂ ਲੈ ਕੇ ਗਈਆਂ ਤੇ ਉਹਨਾਂ ਦੀ ਹੀ ਰਿਵਿਊ ਸੀਗਾ ਕਿ ਇਹਨਾਂ ਤੇ ਲੂਈ ਨਹੀਂ ਆਉਂਦੀ।
ਹੂੰ।
ਠੀਕ ਹੈ ਜੀ। ਤੇ ਲਓ ਜੀ, ਇਹ ਆ ਗਿਆ ਆਪਣੇ ਕੋਲੇ ਬੂਟੀ। ਠੀਕ ਹੈ, ਬੂਟੀ ਹੋਊਗੀ ਬੁਣਤੀ 'ਚ, ਇਹ ਡਿਜ਼ਾਈਨ ਵੀ ਬੁਣਤੀ 'ਚ, ਪ੍ਰਿੰਟ ਨਹੀਂ ਹੈ। ਠੀਕ ਹੈ, ਪੂਰਾ ਖੁੱਲਾ ਡੋਲਾ ਤੁਹਾਨੂੰ ਫੈਬਰਿਕ ਮਿਲਣਾ ਹੈ, ਨੀਚੇ ਬਾਰਡਰ ਮਿਲ ਰਿਹਾ ਤੇ ਨਾਲ ਤੁਹਾਨੂੰ ਇੱਕ ਸੂਟ ਦੀ ਪੂਰੀ ਡਿਟੇਲ ਦਿਖਾਉਂਗੀ ਮੈਂ। ਇਹ ਆ ਗਈ ਤੁਹਾਡੀ ਫਰੰਟ ਸ਼ਰਟ ਦਾ। ਠੀਕ ਹੈ, ਇਹ ਸ਼ਰਟ ਦਾ ਫਰੰਟ ਆ ਗਿਆ ਬੂਟੀਆਂ ਵਾਲਾ। ਇਹ ਤੁਹਾਡਾ ਆ ਗਈ ਬੈਕ ਸਾਈਡ ਬਿਨਾਂ ਬੂਟੀਆਂ ਤੋਂ। ਇੱਥੋਂ ਤੁਹਾਡੀ ਸ਼ੁਰੂ ਹੁੰਦੀ ਹੈ ਬਾਟਮ। ਠੀਕ ਹੈ ਜੀ, ਇਹ ਬਾਟਮ ਦਾ ਕੱਪੜਾ ਆ ਗਿਆ ਤੁਹਾਡਾ ਸਾਰਾ, ਤੇ ਇਹ ਮਿਲੂ ਤੁਹਾਨੂੰ ਇਹ ਵਾਲਾ ਬਾਰਡਰ।
ਹੂੰ।
ਠੀਕ ਹੈ, ਬਾਟਮ ਦੇ। ਤੇ ਫਿਰ ਤੁਹਾਨੂੰ ਇਸ ਤੋਂ ਬਾਅਦ ਸ਼ੁਰੂ ਹੁੰਦਾ ਤੁਹਾਡਾ ਸ਼ਾਲ।
ਸ਼ਾਲ।
ਇਹ ਜਿਹੜਾ ਤੁਹਾਨੂੰ ਬਾਰਡਰ ਮਿਲਣਾ ਹੈ ਸਲਵਾਰ ਦੇ ਨਾਲ। ਠੀਕ ਹੈ, ਤੇ ਬਾਹਾਂ ਸਾਈਡ ਤੋਂ ਨਿਕਲਣਗੇ ਕਿਉਂਕਿ ਬਹੁਤ ਖੁੱਲਾ ਕੱਪੜਾ ਹੈ, ਵਰ ਪੂਰਾ ਜਿਹੜਾ ਵੱਡਾ ਵਰ ਹੁੰਦਾ ਆਮ।
ਹੂੰ।
ਠੀਕ ਹੈ, ਤੇ ਆਹ ਤੁਹਾਨੂੰ ਮਿਲੂਗਾ ਇਹਦਾ ਉਸੇ ਕੱਪੜੇ ਦਾ ਸ਼ਾਲ, ਖੁੱਲਾ ਡੋਲਾ ਸ਼ਾਲ, ਮਤਲਬ ਸਟਾਲ ਨਹੀਂ, ਵਧੀਆ ਸ਼ਾਲ ਹੈ ਵੱਡਾ।
ਸ਼ਾਲ।
ਤੇ ਲਓ ਜੀ, ਇਹ ਆਪਣਾ ਅੱਜ ਦਾ ਤੁਹਾਡਾ ਪਹਿਲਾ ਸੂਟ ਹੈ, ਜਿਹਦਾ ਖਲਾਰਾ ਥੋੜਾ ਪੈ ਗਿਆ, ਕੋਈ ਗੱਲ ਨਹੀਂ।
ਪਹਿਲਾ ਸੂਟ।
ਤੇ ਅਗਲਾ ਸੂਟ ਸਾਡੇ ਕੋਲ ਹੋਊਗਾ ਇਹ ਵਾਲਾ। ਠੀਕ ਹੈ, ਸੇਮ ਦਾ ਕਲਰ, ਡਿਜ਼ਾਈਨ ਸੇਮ ਹੀ ਹੈ, ਕਿਉਂਕਿ ਉਹਨਾਂ ਨੂੰ ਪਸੰਦ ਬਹੁਤ ਕੀਤਾ ਸੀ ਤਾਂ ਅਸੀਂ ਉਹਨਾਂ ਦੇ ਜਿੰਨੇ ਹੋ ਸਕੇ ਉਹਨੇ ਰਿਵਾਈਜ਼ ਅਸੀਂ, ਹਾਂ, ਇਹਨਾਂ 'ਚ ਆ ਇਹੀ ਕੁਛ ਰਿਹਾ ਬਸ, ਸਾਰੀਆਂ ਫਰਮਾਂ ਡਿਜ਼ਾਈਨ ਲਗਭਗ ਸੇਮ ਜਿਹਾ ਹੀ ਬਣਾ ਰਹੀਆਂ।
ਉਹੀ ਆਉਂਦੇ ਆ, ਡਿਜ਼ਾਈਨ ਤਾਂ ਉਹੀ ਆਉਂਦੇ ਆ। ਹਾਂਜੀ।
ਲਓ ਜੀ, ਇਹ ਕਲਰ ਹੈਗਾ ਆਪਣਾ ਤਰਬੂਜੀਆ। ਠੀਕ ਹੈ, ਹੌਟ ਹੌਟ ਜਿਹਾ ਸੂਟ ਹੁੰਦਾ ਇਹ, ਸਰਦੀਆਂ ਦੇ ਵਿੱਚ ਪਾਏ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਬੂਟੀਆਂ ਇਹਦੇ 'ਚ ਵੀ ਉਵੇਂ ਹੋਣਗੀਆਂ, ਉਨੀ ਕੀ ਫਰਕ ਹੋ ਸਕਦਾ ਡਿਜ਼ਾਈਨ ਦਾ, ਮਾੜਾ ਮੋਟਾ ਬੂਟੀ ਦਾ।
ਹਾਂ।
ਠੀਕ ਹੈ, ਲਓ ਜੀ, ਅਗਲਾ ਆ ਗਿਆ ਨੇਵੀ ਬਲੂ। ਲਓ ਜੀ, ਫੈਬਰਿਕ ਬਹੁਤ ਸੋਹਣਾ ਆਉਣ ਵਾਲਾ ਹੈ ਤੁਹਾਡਾ, ਲਓ ਖੁੱਲਾ ਡੁੱਲਾ ਤੁਹਾਡਾ ਸੂਟ ਬਣੂਗਾ ਹਰ ਕਿਸੇ ਦਾ, ਇਹ ਨਹੀਂ ਕਿ ਕਿਸੇ ਦਾ ਬਣੂਗਾ ਨਹੀਂ। ਠੀਕ ਹੈ, ਲਓ ਵਿੱਚ ਵੀ ਆਉਂਦੇ ਨਹੀਂ, ਪਰ ਅਸੀਂ ਤੁਹਾਨੂੰ ਕੁਆਲਿਟੀ ਹੀ ਦਵਾਂਗੇ। ਇਹ ਨਹੀਂ ਕਿ ਤੁਸੀਂ ਸਵਾਇਆ ਤੇ ਬਾਅਦ ਚ ਫਿਰ ਉਹ ਸੜਿਆ ਜਿਹਾ ਹੋ ਗਿਆ ਜਾਂ ਉਹਦੇ ਭੈੜਾ ਜੀ ਸ਼ਕਲ ਹੋ ਗਈ, ਉਹ ਵਾਲੀਆਂ ਚੀਜ਼ਾਂ ਅਸੀਂ ਤੁਹਾਨੂੰ ਨਹੀਂ ਭੇਜਦੇ, ਠੀਕ ਹੈ।
ਮਹਿਰੂਨ ਜਿਹਾ, ਰੈਡਿਸ਼ ਮਹਿਰੂਨ ਜਿਹਾ।
ਹਾਂ, ਰੈਡਿਸ਼ ਮੈਰੂਨ ਕਲਰ ਹੈ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ ਜੀ। ਏ ਕਲਾਸ ਆਈਟਮ ਆਊਗੀ ਤੁਹਾਡੇ ਕੋਲ, ਫੈਬਰਿਕ ਬਹੁਤ ਪਿਆਰਾ ਹੈ, ਨਿੱਘਾ ਸੂਟ ਹੈ ਪੂਰਾ। ਹੁਣ ਸਰਦੀਆਂ ਸ਼ੁਰੂ ਹੋ ਗਈਆਂ, ਮੈਂ ਤਾਂ ਸ਼ਾਲ ਐਂਡ ਕੋਟੀ ਐਂਡ ਆਲ that ਪਾ ਵੀ ਲਿਆ। ਦੇਖੋ ਜੀ, ਜਿੱਥੇ ਅਸੀਂ ਜਾਂਦੇ ਹਾਂ ਠੰਡ ਹੁੰਦੀ ਹੈ ਬਾਹਰ, ਇਸ ਕਰਕੇ ਅਸੀਂ ਤਾਂ ਪ੍ਰੀਕਾਸ਼ਨਰੀ ਜਲਦੀ ਪਾ ਲੈਂਦੇ ਹਾਂ ਸਾਰਾ ਕੁਝ। ਵੈਸੇ ਵੀ ਹੋਇਆ ਹੀ ਪਿਆ ਹੁਣ, ਜਦੋਂ ਤੁਹਾਡੇ ਕੋਲੇ ਆਊਗਾ, ਸਟਿਚ ਹੋਊਗਾ, ਉਦੋਂ ਤਾਂ ਉਹ ਵਾਲੀ ਠੰਡ ਪੂਰੀ ਵਾਲੀ ਆ ਹੀ ਜਾਣੀ ਹੈ। ਲਓ, ਤੇ ਫੈਬਰਿਕ ਤੁਹਾਡੇ ਕੋਲੇ ਪੂਰਾ ਨਿੱਘਾ ਤੇ ਏ ਕਲਾਸ। ਇਹ ਸੀਗੀ ਬੋਟਲ ਗ੍ਰੀਨ ਤੇ ਹੁਣ ਆ ਗਿਆ ਸਾਡੇ ਕੋਲ ਮਹਿੰਦੀ ਕਲਰ, ਠੀਕ ਹੈ ਜੀ।
ਮਹਿੰਦੀ।
ਬਸ ਬਾਹਲਾ ਜ਼ਿਆਦਾ ਫਰਕ ਹੈ ਨਹੀਂ, ਤੁਸੀਂ ਬਸ ਮਾੜਾ ਜਿਹਾ ਕਲਰ ਹੀ ਪਸੰਦ ਕਰਨਾ, ਬਾਕੀ ਤਾਂ ਲਗਭਗ ਇੱਕੋ ਹੀ ਚੀਜ਼ ਹੁੰਦੀ ਹੈ ਸਾਰੀਆਂ ਦੇ ਬਾਰਡਰ ਜੀ ਉਹੀ, ਠੀਕ ਹੈ।
ਉਹੋ ਜਿਹਾ ਹੀ ਆ, ਹਾਂਜੀ।
ਮਾੜਾ ਮੋਟਾ ਉਨੀ ਇੱਕੀ ਫਰਕ ਹੈ ਬਸ, ਜ਼ਿਆਦਾ ਨਹੀਂ। ਮਹਿੰਦੀ ਕਲਰ ਆ ਗਿਆ। ਅਗਲਾ ਆ ਗਿਆ ਫਿਰ ਤੋਂ, ਹਾਂ, ਡਾਰਕ ਬੋਟਲ ਗ੍ਰੀਨ ਕਲਰ ਹੈ, ਬਹੁਤ ਪਿਆਰਾ ਜਿਹਾ, ਠੀਕ ਹੈ।
ਬੋਟਲ ਗ੍ਰੀਨ।
ਲਓ, ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਪਿਆਰਾ ਸੂਟ, ਠੀਕ ਹੈ। ਅੱਗੇ ਆ ਗਿਆ ਜੀ ਲਾਈਟ ਸ਼ੇਡ ਗੋਲਡਨ, ਇਹਨੂੰ ਬਹੁਤ ਪਸੰਦ ਕੀਤਾ ਹੈ ਆਫਲਾਈਨ ਐਂਡ ਆਨਲਾਈਨ ਦੋਨੋਂ ਤਰ੍ਹਾਂ ਨਾਲ। ਉਦੋਂ ਨਾਲੇ ਹਜੇ ਠੰਡ ਵੀ ਨਹੀਂ ਸੀ ਸ਼ੁਰੂ ਹੋਈ ਜਦੋਂ ਅਸੀਂ ਤੁਹਾਨੂੰ ਦਿੱਤੀ ਸੀਗੀ, ਮੇਰੇ ਖਿਆਲ ਚ ਅਕਤੂਬਰ ਚ ਦਿੱਤੀ ਸੀ ਆਪਾਂ ਇੱਕ ਇੱਕ ਵੀਡੀਓ, ਹਾਂ, ਤੇ ਹੁਣ ਤਾਂ ਪੂਰੀ ਠੰਡ ਵੀ ਹੋ ਗਈ, ਠੀਕ ਹੈ।
ਹੂੰ।
ਲਓ, ਤੇ ਇਹ ਇਹ ਤੁਹਾਨੂੰ ਮਿਲਣਾ ਜੀ ਅਠਾਰਾਂ ਨੰਬਰ ਸੂਟ ਆ ਇਹਦਾ, ਤੇ ਤਿੰਨ ਸੂਟ ਆਪਣੇ ਕੋਲੇ ਸੇਮ ਕਲਰ ਦੇ, ਠੀਕ ਹੈ, ਸਭ ਚ ਨੇ, ਠੀਕ ਹੈ। ਅਠਾਰਾਂ ਨੰਬਰ ਸੀ, ਅੱਠ ਸੀ, ਅੱਠ, ਸੌਰੀ ਅੱਠ, ਮੈਂ ਅਠਾਰਾਂ ਬੋਲਤਾ।
ਅੱਠ।
ਲਓ ਜੀ, ਡਾਰਕ ਮੈਰੂਨ ਹੁੰਦਾ ਜਿਹੜਾ ਉਹ ਵਾਲਾ, ਠੀਕ ਹੈ।
ਹਾਂਜੀ।
ਤੇ ਲੁੱਕ ਦੇਖੋ, ਨੌਂ ਨੰਬਰ ਸੂਟ ਹੈ ਤੇ ਸੂਟ ਹੈਗੇ ਆਪਣੇ ਕੋਲੇ ਚਾਰ ਇਹਦੇ ਚ। ਲਓ ਜੀ, ਦਸ ਨੰਬਰ ਜਸਟੀ ਮੋਵਿਸ਼ ਜਿਹਾ ਕਲਰ ਹੈ, ਹੈਨਾ, ਤਿੱਖਾ ਜਿਹਾ ਨਹੀਂਗਾ, ਸੋਹਣਾ ਸੋਹਣਾ ਸੂਟ ਹੈ, ਬੈਲੈਂਸਡ ਜਿਹਾ ਕੀਤਾ ਤੇ ਉਹੋ ਜਿਹਾ ਹੀ ਇਹਦੇ ਉੱਤੇ ਪ੍ਰਿੰਟ ਕਲਰ ਹੈ, ਠੀਕ ਹੈ।
ਹਾਂਜੀ। ਪ੍ਰਿੰਟ ਆ।
ਪ੍ਰਿੰਟ ਨਹੀਂ, ਮੀਨਸ ਬੁਣਤੀ ਦਾ ਕਲਰ ਹੈ। ਲਓ ਜੀ, ਗਿਆਰਾਂ ਨੰਬਰ ਸੂਟ ਰੈੱਡ ਕਲਰ, ਟਮਾਟਰੀ ਰੈੱਡ ਕਲਰ। ਸਰਦੀਆਂ ਦੇ ਵਿੱਚ ਜਦੋਂ ਪਾਇਆ ਹੁੰਦਾ ਬੰਦੇ ਦੇ, ਦੁਪਹਿਰ ਖੇੜੀ ਵਾਂਗੂ ਖਿੜਦਾ ਬੰਦਾ। ਲਓ, ਜਦੋਂ ਤੁਸੀਂ ਪਾ ਕੇ ਧੁੱਪੇ ਬੈਠਣਾ ਹੈ ਤੇ ਸੂਟ ਨੇ ਤਾਂ ਪੂਰਾ ਅੱਗ ਲਾਉਣਾ ਸੂਟ ਬਣ ਜਾਣਾ ਹੈ। ਲਓ ਜੀ, ਚਾਰ ਸੂਟ ਨੇ ਆਪਣੇ ਕੋਲੇ ਗਿਆਰਾਂ ਨੰਬਰ ਦੇ, ਠੀਕ ਹੈ। ਬਾਰਾਂ, ਪੰਜ, ਪੰਜ ਸੂਟ ਨੇ ਇਹਦੇ ਵਿੱਚ, ਮਤਲਬ ਸਾਰਿਆਂ ਦੇ ਵਿੱਚ ਚਾਰ ਚਾਰ ਪੰਜ ਪੰਜ ਨੇ। ਫੇਰ ਵੀ ਮਤਲਬ ਲੜਨਾ ਨਹੀਂ ਕਿ ਤੁਸੀਂ ਹੁਣੇ ਆਫ ਕਹਿਤਾ ਸਾਨੂੰ, ਕਿਉਂਕਿ ਇੱਕ ਇੱਕ ਬੰਦਾ ਹੀ ਦੋ ਦੋ ਤਿੰਨ ਤਿੰਨ ਲੈ ਲੈਂਦਾ ਇਕੱਠੇ, ਤਾਂ ਫਿਰ ਪੰਜ ਵੀ ਹੋਣ <laughs> ਕਿੰਨਾ ਕੁ ਦੇਰ ਖੜਨਗੇ ਉਹ। ਲਓ ਜੀ, ਅਗਲਾ ਦੇਖ ਲਓ, ਬਹੁਤ ਪਿਆਰਾ ਪ੍ਰੋਪਰ ਮੋਰ ਪੰਖੀ ਕਲਰ ਹੈ, ਹਾਂ, ਫਿਰੋਜ਼ੀ ਮੋਰ ਪੰਖੀ ਜਿਹਾ ਕਲਰ ਹੁੰਦਾ ਜਿਹੜਾ ਸੋਹਣਾ ਸੋਹਣਾ, ਉਹ ਵਾਲਾ।
ਪ੍ਰੋਪਰ ਮੋਰ ਪੰਖੀ ਕਲਰ ਆ।
ਬਸ ਕਲਰ ਤੁਸੀਂ ਸ਼ਿਫਟ ਕਰ ਲਿਓ ਜੇ ਲੋੜ ਪਈ।
ਲਓ ਜੀ, ਅਗਲਾ ਆ ਗਿਆ ਅ ਸਰਦਾਰੀ ਜਿਹਾ ਕਲਰ ਹੈ, ਬਹੁਤ ਸੋਹਣਾ। ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜਿਹੜਾ ਵੀ ਹੈਗਾ। ਲਓ, ਕਰੋ ਨੋਟ। ਠੀਕ ਹੈ, ਉਹੀ ਬਾਰਡਰ ਉਹਦੇ ਵਾਲਾ ਹੀ ਤੇ ਨਾਲ ਬੂਟੀਆਂ, ਸੇਮ ਬਾਰਡਰ ਹੋਊਗਾ ਸ਼ਾਲ ਦੇ। ਪੀਸ ਇਹਦੇ ਚ ਹੈਗੇ ਆਪਣੇ ਕੋਲੇ ਦੋ। ਲਓ ਜੀ, ਇਹ ਆ ਗਿਆ ਜੀ ਆਪਣੇ ਕੋਲੇ ਚੌਦਾਂ ਨੰਬਰ ਸੂਟ ਤੇ ਸੂਟ ਹੈਗੇ ਆਪਣੇ ਕੋਲੇ ਇਹਦੇ ਚ ਚਾਰ। ਕਾਫੀ ਡਾਰਕ ਮੈਰੂਨ ਕਲਰ ਨਹੀਂ ਹੁੰਦਾ ਜਿਹੜਾ ਚੌਕ ਕਾਫੀ ਹਨਾ, ਹਾਂ, ਡਾਰਕ ਚਾਕਲੇਟ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਇਹ।
ਚਾਕਲੇਟ ਹਾਂ।
ਡਾਰਕ ਚਾਕਲੇਟ ਮੈਰੂਨ ਨਾ ਕਵਾਂ ਮੈਂ ਇਹਨੂੰ। ਠੀਕ ਹੈ, ਲਓ ਆਹ ਹੈਗਾ ਬਾਰਡਰ ਤੇ ਚਾਰ ਸੂਟ ਮਿਲਣਗੇ ਇੱਕੋ ਜਿਹੇ ਆਪਾਂ ਨੂੰ ਇਹਦੇ ਚ।
ਚੌਦਾਂ ਨੰਬਰ।
ਚੌਦਾਂ ਨੰਬਰ। ਲਓ ਜੀ, ਸੇਮ ਦਾ ਪੰਦਰਾਂ ਬਾਟਲ ਗ੍ਰੀਨ।
ਪੰਦਰਾਂ ਨੰਬਰ ਬੋਟਲ ਗ੍ਰੀਨ।
ਹੁਣ ਤੁਸੀਂ ਦੇਖੋ, ਪਹਿਲਾਂ ਵੀ ਬਾਟਲ ਗ੍ਰੀਨ ਦਿਖਾਇਆ, ਇੱਕ ਚ ਨਾ ਮਿਲੇ ਤੇ ਦੂਜੀ ਸ਼ਿਫਟ ਹੋ ਜਾਊ ਜੇ ਆਪਾਂ ਨੂੰ ਕਲਰ ਚੋਇਸ ਚਾਹੀਦੀ ਹੈ ਨਾ।
ਹੂੰ
ਇਹਦੇ ਚ ਆਪਣੇ ਕੋਲੇ ਛੇ ਸੂਟ, ਛੇ ਸੂਟ ਨੇ।
ਥੋੜੀ ਡਿਜ਼ਾਈਨਿੰਗ ਦੇ ਹੀ ਚੇਂਜ ਹੁੰਦੀ ਹੈ।
ਠੀਕ ਹੈ ਜੀ, ਸੇਮ ਨੇ, ਬਸ ਮਾੜਾ ਮੋਟਾ ਬਾਰਡਰ ਦਾ ਹੀ ਫਰਕ ਹੈ, ਬਾਕੀ ਤਾਂ ਚੀਜ਼ ਤਾਂ ਉਹੀ ਆਉਣੀ ਹੈ। ਲਓ ਜੀ, ਫਿਰ ਤੋਂ ਬੜਾ ਸੋਹਣਾ ਜਿਹਾ ਕਲਰ ਹੈ ਇਹ। ਨਾ ਤਾਂ ਇਹ ਹੌਟ ਪਿੰਕ ਹੈ, ਨਾ ਇਹ ਤਰਬੂਜੀ ਹੈ ਤੇ ਨਾ ਇਹ ਲਾਲ ਹੈ। ਬੜਾ ਹੀ ਸੋਹਣਾ ਕਲਰ ਹੈ ਇਹ ਜਿਹੜਾ ਵੀ ਹੈਗਾ। ਸੂਟ ਹੈਗੇ ਚਾਰ, ਮਿੰਟ ਹੀ ਮਾਰਨਾ ਜਿਹੜੇ ਮਾੜਾ ਜਿਹਾ ਵੀ ਪਸੰਦ ਆਉਂਦਾ ਤਾਂ। ਤੇ ਖਿੜਵਾਂ ਸੂਟ ਹੈ ਸਿਆਲ ਵਾਸਤੇ। ਲਓ ਜੀ, ਮੈਰੂਨ, ਪ੍ਰੋਪਰ ਮੈਰੂਨ।
ਹਾਂਜੀ।
ਇਹਦੇ ਕੋਲ ਇਹਦੇ ਚ ਆਪਣੇ ਕੋਲ ਇੱਕੋ ਹੀ ਪੀਸ ਬਚਿਆ, ਕਿਉਂਕਿ ਆਫਲਾਈਨ ਵੀ ਨਾਲ ਨਾਲ ਨਿਕਲੀ ਜਾਂਦੇ ਨੇ। ਸਰਦੀ ਸ਼ੁਰੂ ਹੋ ਗਈ, ਇੱਥੇ ਵੀ ਨਿਕਲੀ ਜਾਂਦੇ ਨੇ ਜਿਹੜਾ ਬੰਦਾ ਆਉਂਦਾ। ਠੀਕ ਹੈ, ਲਓ ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿੰਗਲ ਗਿਆਰਾਂ ਸੌ, ਦੋ ਇੱਕੀ ਸੌ ਦੇ।
ਗਿਆਰਾਂ ਸੌ। ਇੱਕੀ ਸੌ ਦੇ।
ਲਓ ਜੀ, ਮਹਿੰਦੀ ਕਲਰ, ਸੋਹਣਾ ਮਹਿੰਦੀ ਕਲਰ, ਗ੍ਰੀਨ ਗ੍ਰੀਨ ਜਿਹਾ, ਮਹਿੰਦੀ ਵੀ ਬਹੁਤ ਤਰ੍ਹਾਂ ਦਾ ਹੈ ਵੀ ਸੋਹਣਾ ਜਿਹਾ ਗ੍ਰੀਨ ਕਲਰ ਹੈ ਇਹ। ਠੀਕ ਹੈ, ਲਓ ਬਿਊਟੀਫੁਲ। ਅਗਲਾ ਆ ਗਿਆ ਜੀ ਫਿਰ ਤੋਂ ਮੈਰੂਨ, ਉੱਨੀ ਨੰਬਰ ਸੂਟ ਹੈ ਤੇ ਸੂਟ ਮਿਲਣਗੇ ਤੁਹਾਨੂੰ ਇਹਦੇ ਚ ਤਿੰਨ।
ਹਾਂਜੀ।
ਲਓ ਠੀਕ ਹੈ, ਹਾਂ ਲਓ ਦੇਖੋ, ਮੈਰੂਨ ਕਲਰ, ਡਾਰਕ ਮੈਰੂਨ, ਫਿਰੋਜ਼ੀ। ਪੀਸ ਰਹਿ ਗਏ ਦੋ। ਡਿਜ਼ਾਈਨ ਤੁਹਾਨੂੰ ਦਿਖਾ ਦਿੰਨੀ ਹਾਂ ਮੈਂ ਪ੍ਰੋਪਰ। ਲਓ, ਇਸ ਤਰ੍ਹਾਂ ਦੀ ਬੂਟੀ ਹੋਊਗੀ ਇਹਦੇ ਚ, ਫੁਲਕਾਰੀ ਬੂਟੀ ਜੀ ਹੁੰਦੀ ਹੈ ਜਿਹੜੀ। ਠੀਕ ਹੈ, ਲਓ ਤੇ ਪੂਰਾ ਗੂੜਾ ਗੂੜਾ ਫਿਰੋਜ਼ੀ ਕਲਰ, ਚਾਕਲੇਟ ਕਾਫੀ ਜਿਹਾ ਹੁੰਦਾ ਜਿਹੜਾ, ਹਨਾ?
ਹਾਂਜੀ।
ਹਾਂ, ਇਹਦੇ ਵਿੱਚ ਵੀ ਉਹੀ ਵਾਲਾ ਫਿਰੋਜ਼ੀ ਵਾਲਾ ਹੀ ਡਿਜ਼ਾਈਨ ਹੈ। ਠੀਕ ਹੈ, ਤੇ ਇਹਦੇ ਵਿੱਚ ਆਪਣੇ ਕੋਲੇ ਸੂਟ ਹੈਗਾ ਜੀ ਇੱਕ। ਲਓ ਜੀ, ਹੁਣ ਆ ਗਿਆ ਜੀ ਸੂਟ ਨੰਬਰ ਬਾਈ।
ਹਾਂਜੀ, ਮਸਟਰਡ ਕਲਰ।
ਠੀਕ ਹੈ ਜੀ, ਮਸਟਰਡ ਕਲਰ। ਤੇ ਲਓ ਜੀ, ਦੇਖੋ, ਬਹੁਤ ਪਿਆਰਾ ਸੂਟ ਤੁਹਾਡੇ ਕੋਲੇ ਆਉਣਾ ਹੈ, ਸੋਹਣਾ ਜਿਹਾ ਮਸਟਰਡ ਕਲਰ ਹੈ ਇਹ, ਠੀਕ ਹੈ। ਯੈਲੋ ਯੈਲੋ ਜਿਹਾ ਨਹੀਂ ਹੋਏਗਾ ਬਾਹਲਾ, ਠੀਕ ਹੈ। ਤੇ ਤਿੰਨ ਸੂਟ ਨੇ ਆਪਣੇ ਕੋਲ ਇਹਦੇ 'ਚ। ਫਟਾਫਟ ਕਰਨਾ ਫਾਈਨਲ ਤੇ ਅਸੀਂ ਫਟਾਫਟ ਕਰ ਦੇਣਾ ਪੈਕ। ਠੰਡ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਦਰਜੀ ਦੇ ਗਲ 'ਚ ਗੁੱਠਾ ਦੇ ਕੇ ਸਟਿਚ ਕਰਾ ਲਿਓ। ਲਓ ਜੀ, ਅਗਲਾ ਦੇਖੋ, ਇਹ ਆ ਗਿਆ ਜੀ ਚੈਰੀ, ਹੈ ਨਾ, ਚੈਰੀ ਜਿਹਾ ਕਲਰ ਹੈ ਇਹ, ਬਹੁਤ ਸੋਹਣਾ ਕਲਰ ਹੈ। ਤੇ ਇਹਦੇ ਤੁਹਾਨੂੰ ਸੂਟ ਮਿਲਣਗੇ ਛੇ। ਚੈਰੀ ਕਲਰ ਬਹੁਤ ਪਿਆਰਾ ਲੱਗਦਾ ਪਾਇਆ ਹੋਇਆ। ਲਓ ਜੀ, ਅਗਲਾ ਆ ਗਿਆ ਜੀ ਸੂਟ ਨੰਬਰ ਚੌਵੀ।
ਚੌਵੀ।
ਇਹ ਇਕਲੌਤਾ ਹੈ, ਠੀਕ ਹੈ ਜੀ, ਜਿਹਨੂੰ ਮਿਲ ਗਿਆ ਮਿਲ ਗਿਆ।
ਇਸ ਡਿਜ਼ਾਈਨ 'ਚ ਇਕਲੌਤਾ ਕਲਰ ਤਾਂ ਇਹੋ ਜਿਹੇ ਆਪਣੇ ਕੋਲ ਹੋਰ ਵੀ ਆਏ ਨੇ।
ਹਾਂ, ਇਸ ਡਿਜ਼ਾਈਨ 'ਚ ਇਕਲੌਤਾ ਹੈ, ਵੈਸੇ ਕਲਰ ਤੁਹਾਨੂੰ ਹੋਰ ਮਿਲਣਗੇ, ਠੀਕ ਹੈ ਜੀ। ਇਹ ਵਾਲੇ ਡਿਜ਼ਾਈਨ 'ਚ ਇਕਲੌਤਾ ਹੀ ਹੈ, ਠੀਕ ਹੈ ਜੀ। ਲਓ ਜੀ, ਲਓ ਜੀ, ਮੈਰੂਨ ਕਲਰ, ਡਾਰਕ ਮੈਰੂਨ, ਠੀਕ ਹੈ।
ਮੈਰੂਨ।
ਲਓ, ਬਹੁਤ ਪਿਆਰੀ ਆਈਟਮ, ਪੂਰਾ ਗੜਮਾ ਫੈਬਰਿਕ। ਸੂਟ ਨੰਬਰ ਹੋਊਗਾ ਜੀ ਪੱਚੀ ਤੇ ਸੂਟ ਹੈਗੇ ਚਾਰ। ਲਓ ਜੀ, ਅਗਲਾ
ਇਹ ਮਸਟਰਡ।
ਫਿਰ ਤੋਂ ਪਿਆਰਾ ਜਿਹਾ ਮਸਟਰਡ ਕਲਰ, ਬਹੁਤ ਸੋਹਣੀ ਆਈਟਮ ਹੈ, ਠੀਕ ਹੈ। ਆ ਲਓ, ਲਓ ਜੀ, ਠੀਕ ਹੈ, ਬਹੁਤ ਪਿਆਰਾ ਜਿਹਾ ਬਾਰਡਰ ਤੇ ਬਹੁਤ ਸੋਹਣੀ ਬੂਟੀ ਹੈ। ਤੇ ਸੂਟ ਨੰਬਰ ਹੈਗਾ ਛੱਬੀ ਤੇ ਸੂਟ ਹੈਗੇ ਚਾਰ। ਸੂਟ ਨੰਬਰ ਸਤਾਈ, ਫਿਰ ਤੋਂ ਡਾਰਕ ਮੈਰੂਨ ਹੈ ਨਾ, ਵਾਈਨ ਟੱਚ ਹੈ ਮੈਰੂਨ ਦੇ ਵਿੱਚ, ਹੈ ਨਾ।
ਹਾਂਜੀ ਹਾਂਜੀ।
ਇੱਕ ਹੁੰਦਾ ਕਾਲਾ ਜਿਹਾ ਮੈਰੂਨ, ਉਹ ਨਹੀਂ, ਵਾਈਨ ਜਿਹੀ ਟੱਚ ਹੈ ਵਿੱਚ ਮੈਰੂਨ ਦੇ ਵਿੱਚ। ਲਓ ਜੀ, ਇਹਦਾ ਆਹ ਵਾਲਾ ਬਾਰਡਰ ਡਿਜ਼ਾਈਨ ਹੈ, ਠੀਕ ਹੈ।
ਲਿਫਾਫੇ ਤੇ ਨੰਬਰ ਪੱਚੀ,
ਤੇ ਇਹ ਆ ਗਿਆ ਜੀ ਤੁਹਾਡਾ ਬਹੁਤ ਪਿਆਰਾ ਸੋਲਿਡ ਫੈਬਰਿਕ ਆਊਗਾ ਤੁਹਾਡੇ ਕੋਲ, ਏ ਕਲਾਸ। ਤੇ ਸੂਟ ਨੰਬਰ ਹੈਗਾ ਇਹ ਸਤਾਈ ਤੇ ਸੂਟ ਹੈਗੇ ਤਿੰਨ।
ਸਤਾਈ, ਤਿੰਨ।
ਲਓ ਜੀ, ਰਸਟੀ ਜਿਹਾ ਕਲਰ ਹੈ, ਹਾਂ, ਅਠਾਈ ਨੰਬਰ ਸੂਟ ਹੈ ਤੇ ਪਰ ਸੂਟ ਸਾਡੇ ਕੋਲੇ ਹੁਣੇ ਬਚਿਆ ਇੱਕ।
ਇਹ ਅਠਾਈ ਨੰਬਰ ਹੈ, ਇੱਕ ਸੂਟ ਆ ਇਹਦੇ ਵਿੱਚ।
ਮੈਂ ਤੁਹਾਨੂੰ ਦੱਸਿਆ ਵੀ ਅਸੀਂ ਹੁਣ ਆਏ ਆ ਨਾ, ਪੰਜ ਸੱਤ ਦਿਨ ਵੀਡੀਓ ਬਣਨ ਨੂੰ, ਵਾਰੀ ਆਉਣ ਨੂੰ ਲੱਗ ਜਾਂਦੀ ਹੈ, ਹੋਰ ਚੀਜ਼ਾਂ ਵੀ ਦੇਣੀਆਂ ਤੁਹਾਨੂੰ, ਉਦੋਂ ਨੂੰ ਫਿਰ ਆਫਲਾਈਨ ਵੀ ਵਿੱਚੋਂ ਚੀਜ਼ਾਂ ਨਿਕਲ ਜਾਂਦੀਆਂ। ਆ ਲਓ, ਠੀਕ ਹੈ ਜੀ। ਲਓ ਲਓ ਜੀ, ਅਗਲਾ ਫਿਰ ਬਹੁਤ ਹੀ ਪਿਆਰਾ ਜਿਹਾ ਰਾਮਾ ਗ੍ਰੀਨ ਟਾਈਪ ਜਿਹਾ, ਹੂੰ ਸੇਮ ਹੀ ਹੈ, ਹੈਨਾ, ਉਹਦਾ ਹੀ ਹੈ।
ਹਾਂਜੀ ਹਾਂਜੀ, ਉਹਦਾ ਹੀ ਹੈ ਜੀ।
ਤੇ ਇਹਦੇ 'ਚ ਵੀ ਸੂਟ ਹੁਣ ਇੱਕ ਹੀ ਬਚਿਆ, ਠੀਕ ਹੈ ਜੀ।
ਇੱਕ ਹੋਰ
ਰਾਮਾ ਗ੍ਰੀਨ 'ਚ ਵੀ ਇੱਕੋ ਹੀ ਹੈ। ਇਹ ਆ ਗਿਆ ਜੀ ਡਰ, ਹਾਂ, ਫਲਸਾ ਚਾਕਲੇਟੀ ਜਿਹਾ ਕਲਰ ਹੈ ਨਾ, ਡਾਰਕ ਚਾਕਲੇਟ ਜਿਹਾ ਨਹੀਂ ਹੁੰਦਾ ਜਿਹੜਾ, ਵਿੱਚ ਫਲਸਾ ਦੀ ਟੱਚ ਵੀ ਹੈ।
ਤੀਹ ਨੰਬਰ ਸੂਟ, ਹਾਂਜੀ,
ਸੂਟ ਨੰਬਰ ਤੀਹ ਤੇ ਸੂਟ ਹੈਗੇ ਪੰਜ, ਠੀਕ ਹੈ ਜੀ।
ਪੰਜ ਸੂਟ ਨੇ।
ਲਓ ਜੀ, ਫਿਰ ਤੋਂ ਫਿਰੋਜ਼ੀ ਐਂਡ ਰਾਇਲ the mixture ਜਿਹਾ ਹੈ ਨਾ।
ਹਾਂਜੀ।
ਹਾਂ, ਫਿਰੋਜ਼ੀ ਵੀ ਲੱਗ ਰਿਹਾ ਜਿਵੇਂ ਡਾਰਕ ਫਿਰੋਜ਼ੀ ਵੀ ਹੋਵੇ, ਬਟ ਹੈ ਨਹੀਂ ਫਿਰੋਜ਼ੀ, ਹੈਗਾ ਇਹ ਰਾਇਲ ਜੀ ਲੁੱਕ ਹੀ ਹੈ।
ਬਲੂ ਫੈਮਿਲੀ ਦਾ, ਹਾਂਜੀ।
ਹਾਂ, ਬਲੂ ਫੈਮਿਲੀ ਦਾ ਹੀ ਹੈ। ਠੀਕ ਹੈ, ਲਓ ਤੇ ਇਕੱਤੀ ਨੰਬਰ ਸੂਟ ਹੈ ਤੇ ਤਿੰਨ ਸੂਟ ਹੈ ਇਹਦੇ 'ਚ ਆਪਣੇ ਕੋਲ।
ਸੂਟ ਨੰਬਰ ਹੈ ਇਕੱਤੀ ਤੇ ਤਿੰਨ ਸੂਟ ਨੇ।
ਲਓ ਜੀ, ਸੂਟ ਨੰਬਰ ਬੱਤੀ ਦੇਖੋ ਜੀ, ਸੋਹਣਾ ਜਿਹਾ ਕਲਰ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਉਹ ਸਿੰਗਲ ਸੀਗਾ, ਬਟ ਇਹਦੇ 'ਚ ਤੁਹਾਨੂੰ ਪੰਜ ਸੂਟ ਮਿਲਣਗੇ, ਬਹੁਤਾ ਜ਼ਿਆਦਾ ਫਰਕ ਨਹੀਂ ਹੈਗਾ। ਜੇ ਤੁਹਾਨੂੰ ਇਹ ਕਲਰ ਚੋਇਸ ਹੈਗੀ ਹੈ ਤਾਂ ਤੁਸੀਂ ਇਹ ਬਾਰਡਰ ਚੈੱਕ ਕਰ ਸਕਦੇ ਹੋ। ਲਓ ਜੀ, ਸੂਟ ਨੰਬਰ ਤੇਤੀ, ਪਹਿਲਾਂ ਵੀ ਇਹਦੇ ਨਾਲ ਦਾ ਇੱਕ ਦਿਖਾਇਆ ਸੀ ਰਸਟੀ ਜਿਹਾ ਹਨਾ, ਤੇ ਉਹਦੇ 'ਚ ਮੇਰੇ ਖਿਆਲ 'ਚ ਘੱਟ ਸੀਗੇ ਤੇ ਇਹਦੇ ਵਿੱਚ ਤੁਹਾਨੂੰ ਪੀਸ ਜ਼ਿਆਦਾ ਮਿਲ ਜਾਣਗੇ।
ਹਾਂਜੀ।
ਬਾਰਡਰ ਤੁਸੀਂ ਨੋਟ ਕਰ ਲਿਓ, ਮੈਂ ਥੋੜ੍ਹਾ ਜਿਹਾ ਹੋਰ ਖੋਲ੍ਹਦੀ ਹਾਂ। ਆ ਲਓ, ਆ ਲਓ ਜੀ, ਠੀਕ ਹੈ, ਇਹਦੇ 'ਚ ਵੀ ਆਪਣੇ ਕੋਲੇ ਪੰਜ ਪੀਸ ਹੈ। ਠੀਕ ਹੈ ਜੀ, ਲਓ ਅਗਲਾ ਆ ਗਿਆ ਬੋਟਲ ਗ੍ਰੀਨ, ਫਿਰ ਤੋਂ ਪਹਿਲਾਂ ਵੀ ਬੋਟਲ ਗ੍ਰੀਨ ਦਿੱਤਾ ਤੁਹਾਨੂੰ, ਕਲਰ ਉਹੀ ਹੁੰਦੇ ਨੇ ਘੁੰਮ ਫਿਰ ਕੇ। ਠੀਕ ਹੈ ਜੀ, ਲਓ ਤੇ ਇਹ ਹੈਗਾ ਜੀ ਸੂਟ ਨੰਬਰ ਚੌਂਤੀ। ਲਓ ਜੀ, ਇਹ ਹੈਗਾ ਜੀ ਪੈਂਤੀ, ਫਿਰ ਤੋਂ ਉਹੀ ਰਾਇਲ ਬਲੂ ਜੀ ਲੁੱਕ ਵਾਲੇ ਜਿਹੜੇ ਪਹਿਲਾਂ ਦਿਖਾਇਆ ਸੀਗਾ ਉਵੇਂ ਦਾ ਹੀ ਹੈ ਇਹ, ਕਰੋ ਨੋਟ। ਬਹੁਤ ਪਿਆਰਾ ਕਲਰ ਹੈ ਇਹ, ਵੈਰੀ ਬਿਊਟੀਫੁਲ ਬਲੂ ਕਲਰ। ਤੇ ਸੂਟ ਆਪਣੇ ਮਿਲਣਗੇ ਤੁਹਾਨੂੰ ਤਿੰਨ। ਅਗਲਾ ਆ ਗਿਆ ਚੋਕਲੇਟੀ ਹੈ ਨਾ, ਕਾਪਰ ਚੋਕਲੇਟੀ ਜਿਹਾ ਕਲਰ ਹੈ।
ਹਾਂਜੀ। ਕੌਪ ਹਾਂ
ਹਾਂ, ਬਹੁਤ ਪਿਆਰਾ ਜਿਹਾ, ਸੇਮ ਆਇਆ।
ਹਾਂਜੀ।
ਹੂੰ, ਬਸ ਤੁਸੀਂ ਸੇਮ ਦੇਖਿਆ, ਕੋਈ ਰੌਲਾ ਹੀ ਨਹੀਂਗਾ ਫਿਰ ਤਾਂ। ਲਓ, ਬਹੁਤ ਪਿਆਰਾ ਜਿਹਾ ਦਾਖੀ ਜਿਹਾ ਕਲਰ ਹੈ ਨਾ, ਹਾਂ ਬਹੁਤ ਸੋਹਣਾ। ਤੇ ਇਹਦੇ ਫੁਲਕਾਰੀ ਪ੍ਰਿੰਟ ਜਿਹਾ ਵੀ ਬੜਾ ਸੋਹਣਾ ਲੱਗ ਰਿਹਾ। ਤੇ ਇਹ ਹੈਗਾ ਜੀ ਸੂਟ ਨੰਬਰ ਛੱਤੀ ਤੇ ਸੂਟ ਹੈਗੇ ਛੇ। ਲਓ ਜੀ, ਅਗਲਾ ਆ ਗਿਆ ਇਹ ਵਾਲਾ ਪ੍ਰੋਪਰ ਫਿਰੋਜ਼ੀ, ਡਾਰਕ ਫਿਰੋਜ਼ੀ ਕਲਰ ਹੁੰਦਾ ਜਿਹੜਾ, ਉਹ ਵਾਲਾ ਫਿਰੋਜ਼ੀ ਕਲਰ ਹੈ। ਪਹਿਲਾਂ ਵੀ ਦਿੱਤਾ ਤੁਹਾਨੂੰ ਮੈਂ ਹੁਣੀ ਮੇਰੇ ਖਿਆਲ 'ਚ ਇਸ ਕਲਰ ਦੇ ਵਿੱਚ। ਆ ਲਓ ਜੀ, ਇਹਦਾ ਵੀ ਮਤਲਬ ਪ੍ਰਿੰਟ ਜਿਹੜਾ ਫੁਲਕਾਰੀ ਪ੍ਰਿੰਟ ਜਿਹਾ ਬਹੁਤ ਸੋਹਣਾ ਲੱਗ ਰਿਹਾ। ਸੂਟ ਮਿਲਣਗੇ ਤਿੰਨ, ਸੂਟ ਨੰਬਰ ਛੱਤੀ, ਸੈਂਤੀ ਸੌਰੀ।
ਸੈਂਤੀ।
ਲਓ ਜੀ, ਸੂਟ ਨੰਬਰ ਅਠੱਤੀ, ਫਿਰ ਤੋਂ ਉਹੀ, ਹਾਂ ਹੁਣੇ ਦਿਖਾਇਆ ਸੀ ਜਿਹੜਾ, ਇਹ ਵੀ ਫੁਲਕਾਰੀ ਪ੍ਰਿੰਟ ਜਿਹਾ ਹੀ ਹੈ, ਬੜਾ ਸੋਹਣਾ।
ਉਹੀ ਰੰਗ ਆ, ਡਿਜ਼ਾਈਨ ਚੇਂਜ ਆ।
ਠੀਕ ਹੈ, ਅਗਲਾ ਆ ਗਿਆ ਇਹ ਵਾਲਾ ਗੋਲਡਨ ਜਿਹਾ ਕਲਰ ਹੁੰਦਾ ਜਿਹੜਾ ਸਿਆਣੇ ਵਾਲਾ।
ਹਾਂਜੀ।
ਲਓ ਠੀਕ ਹੈ, ਕਰੋ ਨੋਟ, ਬਹੁਤ ਪਿਆਰਾ ਜਿਹਾ ਵਿੱਚ ਇਹਦੇ ਐਂ ਤਾਂ ਨਹੀਂ ਹੈਗਾ ਇਹ 'ਚ ਬੂਟੀ ਨਹੀਂ ਹੈਗੀ, ਦੇਖਾਂ ਹੈਗੀ ਹੈ, ਉਹ ਸ਼ਾਲ ਵਾਲੀ ਸਾਈਡ ਖੋਲਤੀ ਸੀ।
ਹੈ ਨਹੀਂ। ਅੱਛਾ, ਹੈਗੀ ਆ, ਹਾਂ, ਪਈ ਹੋਈ ਆ।
ਮੈਂ ਕਿਹਾ ਬਾਕੀਆਂ ਸਾਰਿਆਂ 'ਚ ਬੂਟੀ ਸੀਗੀ, ਸਿਆਣਿਆਂ ਨੂੰ ਬਿਨਾਂ ਬੂਟੀ ਤੋਂ ਦੇਣਾ ਆਪਾਂ, ਸਭ ਨੂੰ ਬੂਟੀਆਂ ਦੇਵਾਂਗੇ। ਲਓ ਜੀ, ਠੀਕ ਹੈ, ਹਲੋ ਬਹੁਤ ਪਿਆਰਾ ਜਿਹਾ ਸੂਟ ਹੈ, ਸ਼ਾਲ ਦੇ ਨਾਲ ਨਿੱਘਾ ਨਿੱਘਾ ਸੂਟ। ਸਰਦੀਆਂ ਨੂੰ ਕਰੋ ਇੰਜੋਏ ਡਾਰਕ ਫਿਰੋਜ਼ੀ ਸੂਟ ਪਾ ਕੇ। ਠੀਕ ਹੈ ਜੀ, ਲਓ ਫਿਰੋਜ਼ੀ ਅੱਜ ਤੁਹਾਨੂੰ ਕਾਫੀ ਦੇਤੇ ਆਪਾਂ।
ਹਾਂਜੀ।
ਹਾਂ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਬਹੁਤ ਪਿਆਰੀਆਂ ਆਈਟਮਾਂ ਨੇ ਤੇ ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ ਤੇ ਹੁੰਦੀਆਂ ਨੇ ਇਹ। ਦੇਖੋ, ਵਿੱਚ ਸ਼ਾਲ ਵੀ ਹੈ ਪੂਰਾ ਸੋਲਿਡ ਉਹ ਵੀ, ਠੀਕ ਹੈ। ਤੇ ਵਿੱਚ ਹੀ ਅਸੀਂ ਤੁਹਾਨੂੰ ਸ਼ਿਪਿੰਗ ਵੀ ਲਾ ਕੇ ਵਿੱਚ ਦੇਣੀ ਹੈ। ਤੇ ਹੈ ਕੀ ਹੈ, ਸਿਰਫ ਇੱਕ ਹਜ਼ਾਰ ਪੰਜਾਹ ਅਗਰ ਜੇ ਤੁਸੀਂ ਦੋ ਸੂਟ ਲੈ ਲਏ, ਠੀਕ ਹੈ।
ਗਿਆਰਾਂ ਸੌ ਦਾ ਸਿੰਗਲ।
ਤੇ ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ ਪੰਜ ਸੂਟ। ਸੂਟ ਨੰਬਰ ਇਕਤਾਲੀ ਆ ਗਿਆ ਜੀ, ਡਾਰਕ ਕਾਫੀ ਜਿਹਾ ਕਲਰ ਹੈ, ਹਨਾ? ਹੂੰ, ਕਾਫੀ ਜਿਹਾ ਕਲਰ ਹੈ। ਤੇ ਆ ਲਓ ਜੀ, ਕਰੋ ਨੋਟ। ਬਹੁਤ ਪਿਆਰੇ ਬਾਰਡਰ ਨੇ ਇਹਨਾਂ ਦੇ, ਬਹੁਤ ਸੋਹਣੇ, ਠੀਕ ਹੈ। ਤੇ ਸ਼ਾਈਨ ਵੀ ਤੁਹਾਨੂੰ ਮੇਰੇ ਖਿਆਲ ਚ ਆ ਰਹੀ ਹੋਣੀ ਕੈਮਰੇ 'ਚ, ਸ਼ਾਈਨੀ ਸ਼ਾਈਨੀ ਜਿਹਾ, ਬਹੁਤ ਸੋਹਣਾ ਮਟੀਰੀਅਲ ਹੈ।
ਹਾਂਜੀ
ਲਓ ਜੀ, ਅਗਲਾ ਲਓ ਬਲੂ ਫਿਰ ਤੋਂ, ਬਹੁਤ ਸੋਹਣਾ ਜਿਹਾ, ਠੀਕ ਹੈ।
ਹਾਂਜੀ।
ਤੇ ਰਾਇਲ ਬਲੂ ਜਿਹਾ, ਤੇ ਨਾਲ ਤੁਹਾਡੇ ਕੋਲੇ ਆ ਗਿਆ ਇਹ ਵਾਲਾ ਬਾਰਡਰ। ਤੇ ਆ ਗਿਆ ਜੀ ਫਿਰ ਤਰਬੂਜੀਆ, ਬਹੁਤ ਪਿਆਰਾ ਲੱਗਦਾ ਹੁੰਦਾ ਇਹ ਸੂਟ ਪਾਇਆ ਹੋਇਆ। ਲਓ ਜੀ, ਠੀਕ ਹੈ। ਨੈਕਸਟ ਆ ਗਿਆ ਮੈਰੂਨ, ਪ੍ਰੋਪਰ ਮੈਰੂਨ ਕਲਰ ਹੁੰਦਾ ਜਿਹੜਾ, ਉਹ ਵਾਲਾ ਮੈਰੂਨ ਕਲਰ ਹੈ। ਲਓ ਜੀ, ਪੂਰਾ ਸੋਲਿਡ ਫੈਬਰਿਕ, ਕੋਈ ਲਾਈਨਿੰਗ ਦਾ ਚੱਕਰ ਨਹੀਂ, ਕੋਈ ਕਾਸੇ ਦਾ ਨਹੀਂ। ਬਣਾਉਣਾ, ਪਾਉਣਾ ਤੇ ਹੰਡਾਉਣਾ। ਲਓ ਜੀ, ਪੰਤਾਲੀ ਨੰਬਰ ਸੂਟ ਆ ਗਿਆ, ਮਹਿੰਦੀ ਕਲਰ, ਠੀਕ ਹੈ।
ਮੈਨੂੰ
ਤੇ ਆ ਸੋਹਣਾ ਜਿਹਾ ਇਹਦਾ ਬਾਰਡਰ, ਤੇ ਸੂਟ ਆਪਣੇ ਕੋਲੇ ਹੈਗੇ ਇਹਦੇ ਵਿੱਚ ਤਿੰਨ, ਠੀਕ ਹੈ। ਰਸਟ ਰਸਟ ਜਿਹਾ ਹੀ ਹੈ, ਹਨਾ, ਸੋਹਣਾ ਜਿਹਾ।
ਹਾਂਜੀ,
ਹਾਂ, ਉਹਦਾ ਉਹਦੇ ਵਾਲਾ ਹੀ ਬਾਰਡਰ ਹੈ, ਮਹਿੰਦੀ ਵਾਲਾ ਹੀ, ਜਿਹੜਾ ਹੁਣੇ ਤੁਹਾਨੂੰ ਦਿਖਾਇਆ, ਠੀਕ ਹੈ। ਸੂਟ ਨੰਬਰ ਛਿਆਲੀ, ਤੇ ਸੂਟ ਇਹਦੇ ਵਿੱਚ ਵੀ ਮਿਲਣਗੇ ਤਿੰਨ।
ਤਿੰਨ।
ਲਓ ਜੀ, ਸੂਟ ਨੰਬਰ ਸੰਤਾਲੀ, ਇਕਲੌਤਾ ਰੈੱਡ।
ਰੈੱਡ।
ਪਹਿਲਾਂ ਤੁਹਾਨੂੰ ਰੈੱਡ 'ਚ ਦੇਤੇ ਆਪਾਂ, ਹਾਂ, ਬਸ ਆ ਡਿਜ਼ਾਈਨ ਇਹ ਵਾਲੇ ਡਿਜ਼ਾਈਨ 'ਚ ਇੱਕ ਹੈ, ਤੁਸੀਂ ਉੱਥੋਂ ਪਿਕ ਕਰ ਲਿਓ ਜਿਹਨਾਂ ਦਾ ਰੈੱਡ ਦਾ ਸ਼ੌਕ ਹੈ।
ਹੂੰ, ਇਸ ਡਿਜ਼ਾਈਨ 'ਚ ਇਕਲੌਤਾ।
ਲਓ ਜੀ, ਅੜਤਾਲੀ, ਸੂਟ ਹੋਣਗੇ ਦੋ, ਮੈਰੂਨ ਕਲਰ ਹੈ ਤੇ ਇਹ ਵਾਲਾ ਬਾਰਡਰ ਹੈ, ਠੀਕ ਹੈ, ਗੋਲਡਨ ਜਿਹਾ। ਤੇ ਸੂਟ ਨੰਬਰ ਉਣੰਜਾ, ਲਓ ਜੀ, ਇਹ ਵੀ ਹੈਗਾ ਚੈਰੀ ਜਿਹਾ ਹੀ ਹੈ, ਹਨਾ, ਚੈਰੀ ਜਿਹਾ ਕਲਰ ਹੀ ਹੈ ਵੀ, ਮੈਨੂੰ ਚੈਰੀ ਜਿਹਾ ਹੀ ਲੱਗ ਰਿਹਾ, ਬਹੁਤ ਸੋਹਣਾ ਜਿਹਾ ਕਲਰ ਹੈ।
ਹਾਂਜੀ।
ਤੇ ਇਹ 'ਚ ਵੀ ਆਪਾਂ ਨੂੰ ਮਿਲੂਗਾ ਜੀ ਸਿੰਗਲ, ਠੀਕ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕੁੱਲੂ ਪੱਟੀ ਦੀ ਕਲੈਕਸ਼ਨ, ਜਿਹਨੂੰ ਤੁਸੀਂ ਪਿਆਰ ਦੇਣਾ ਭਰ ਕੇ ਤੇ ਅਸੀਂ ਲਿਫਾਫਾ ਭੇਜਣਾ ਭਰ ਕੇ, ਠੀਕ ਹੈ। ਤੇ ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਫਾਈਨਲੀ ਫਿਰ ਆਪਾਂ ਅੱਜ ਕੱਢਣ ਲੱਗੇ ਹਾਂ ਤੁਹਾਡਾ ਲੱਕੀ ਕਮੈਂਟਰ। ਦੋ ਕੱਢਾਂਗੇ ਆਪਾਂ, ਇੱਕ ਪਿਛਲੇ ਹਫਤੇ ਦਾ, ਇੱਕ ਇਸ ਦਾ, ਠੀਕ ਹੈ। ਇਹ ਇਹ ਵੀ ਪੂਰਾ ਹੋਣ ਵਾਲਾ ਹੀ ਹੈ ਨਾ, ਇਹਦਾ ਕੱਢਣਾ ਹੈ, ਹਾਂ ਠੀਕ ਹੈ।
ਹੂੰ ਹੂੰ ਹੂੰ।
ਲਓ ਜੀ, ਆਪਾਂ ਵੀਡੀਓ ਲੈ ਰਹੇ ਹਾਂ ਜਿਹੜੀ ਪਿਛਲੇ ਹਫਤੇ ਵਾਲੀ ਹੈ, ਉਹ ਆਪਾਂ ਲੈ ਰਹੇ ਹਾਂ ਸਤਾਈ ਤਰੀਕ ਵਾਲੀ। ਪਚਵੰਜਾ ਸੌ ਵਿਊ ਸੀ ਉਸ ਵੀਡੀਓ ਤੇ, ਠੀਕ ਹੈ। ਆਪਾਂ ਉਹ ਵੀ ਵੀਡੀਓ ਜ਼ਰੂਰੀ ਹੈ ਜਿਹਦੇ ਤੇ ਘੱਟ ਕਮੈਂਟ ਹੈ, ਕਿਉਂਕਿ ਜਿਹੜੇ ਬੰਦੇ ਫਿਰ ਵੀ ਜੁੜੇ ਹੋਏ ਨੇ ਉਹ ਜ਼ਰੂਰ ਹੈ ਕੰਸੀਡਰ ਕਰਨ ਵਾਲੇ।
ਲਓ ਜੀ, ਇਹਦੇ ਤੇ ਕਮੈਂਟ ਆਏ ਹੋਏ ਨੇ ਤਿੰਨ ਸੌ ਸਤੱਤਰ, ਠੀਕ ਹੈ। ਤੇ ਲਓ ਕਰਦੇ ਹਾਂ ਸ਼ੁਰੂ। ਤੇ ਜੇ ਤੁਸੀਂ ਨਵੇਂ ਹੋ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਸਾਡੀ ਇਹ ਸਕੀਮ ਚੱਲ ਰਹੀ ਹੈ ਬੜੀ ਦੇਰ ਤੋਂ ਕੰਟੀਨਿਊਸਲੀ, ਵੀ ਹਫਤੇ ਦੀ ਅਸੀਂ ਇੱਕ ਵੀਡੀਓ ਦੇ ਵਿੱਚੋਂ ਕਿਸੇ ਵੀ ਇੱਕ ਚੋਂ ਰੈਂਡਮਲੀ ਕਮੈਂਟਰ ਚੱਕਦੇ ਹਾਂ ਇੱਕ ਲੱਕੀ, ਰੈਂਡਮਲੀ ਉਹ ਚੱਕਦੇ ਹਾਂ ਅਸੀਂ, ਕੋਈ ਪਾਲਿਸੀ ਨਹੀਂ ਹੈ। ਤੇ ਉਹਦੇ ਵਿੱਚੋਂ ਜਿਹਦੀ ਆਈਡੀ ਆ ਗਈ ਅਸੀਂ ਉਹਨੂੰ ਫ੍ਰੀ ਸੂਟ ਘਰ ਭੇਜਦੇ ਹਾਂ ਪੰਜਾਹ ਰੁਪਏ ਸ਼ਿਪਿੰਗ ਲੈ ਕੇ। ਤੇ ਬੰਦਾ ਭਾਵੇਂ ਦੂਜੀ ਵਾਰ ਨਿਕਲਿਆ ਹੋਵੇ ਸੂਟ, ਤੀਜੀ ਵਾਰ ਨਿਕਲਿਆ ਹੋਵੇ, ਸਾਨੂੰ ਉਹਦੇ 'ਤੇ ਕੋਈ ਇਤਰਾਜ਼ ਨਹੀਂ, ਭਾਵੇਂ ਪਿਛਲੇ ਹਫਤੇ ਨਿਕਲ ਕੇ ਦੁਬਾਰਾ ਨਿਕਲਿਆ ਹੋਵੇ, ਕਿਉਂਕਿ ਜਿਹੜਾ ਬੰਦਾ ਸਾਡੇ ਨਾਲ ਜੁੜਿਆ ਹੋਇਆ ਉਹਦਾ ਹੱਕ ਬਣਦਾ ਪਾਲਿਸੀ ਦੇ ਫਾਇਦਾ ਉਠਾਉਣ ਦਾ। ਤੇ ਲਓ ਜੀ, ਅੱਜ ਫਿਰ ਆਪਾਂ ਹੁਣ ਇਹ ਸਾਰੇ ਬੰਦੇ ਉੱਠ ਗਏ। ਹਾਂਜੀ, ਲਓ ਆ ਗਿਆ ਜੀ, ਪੂਰੀ ਆ ਗਈ ਆਈਡੀ।
ਫੋਕਸ ਨਹੀਂ ਹੋ ਰਿਹਾ। ਹਾਂ, ਅੰਮ੍ਰਿਤਪਾਲ ਸਿੱਧੂ ਆ ਮੈਨੂੰ ਲੱਗਦਾ, ਕਲਿੱਕ ਕਰਿਓ। ਹੂੰ
ਹਾਂ, ਅੰਮ੍ਰਿਤਪਾਲ ਸਿੱਧੂ।
ਸਿੱਧੂ।
ਲਓ ਜੀ, ਇਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ।
ਸਕਰੀਨਸ਼ਾਟ। ਹੂੰ
ਸਕਰੀਨਸ਼ਾਟ ਅਸੀਂ ਲੈ ਲੈਂਦੇ ਹਾਂ, ਠੀਕ ਹੈ।
ਹੂੰ
ਤੁਸੀਂ ਸਾਨੂੰ ਕੰਟੈਕਟ ਕਰਨਾ ਹੈ ਤੇ ਆਪਣਾ ਪਹਿਲੀ ਵਾਰ ਨਿਕਲਿਆ ਮੈਨੂੰ ਲੱਗਦਾ ਇਹਨਾਂ ਨੂੰ, ਹਨਾ। ਲਓ ਜੀ, ਤੁਹਾਨੂੰ ਅਸੀਂ ਪਸ਼ਮੀਨੇ ਦਾ ਰਾਮਟੈਕਸ ਦਾ ਸੂਟ ਭੇਜਾਂਗੇ, ਬਹੁਤ ਹੀ ਏ ਕਲਾਸ।
ਰਾਮਟੈਕਸ ਦਾ।
ਲਓ ਆਹ ਸੂਟ ਭੇਜਾਂਗੇ ਅਸੀਂ ਤੁਹਾਨੂੰ, ਠੀਕ ਹੈ। ਬਿਨਾਂ ਲਾਈਨਿੰਗ ਤੋਂ ਬਣਾ ਲਿਓ, ਦੁਪੱਟਾ ਤੁਸੀਂ ਲੈ ਲਿਓ ਆਪ। ਤੇ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ, ਜਮ ਜਮ ਹੰਡਾਓ, ਬਣੇ ਰਹੋ ਸਾਡੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨੀ ਕੁ ਹੈਲਪ ਸਾਡੀ ਕਰ ਦਿਆ ਕਰੋ। ਲਓ ਜੀ, ਇਹ ਤਾਂ ਸੀਗੀ ਆਪਣੀ ਪਿਛਲੇ ਹਫਤੇ ਦੀ, ਤੇ ਹੁਣ ਵਾਲੇ ਹਫਤੇ 'ਚੋਂ ਆਪਾਂ ਫਿਰ
ਹਾਂਜੀ, ਇੱਕ ਤਰੀਕ ਤੋਂ ਬਾਅਦ ਵਾਲੀ।
ਓਕੇ ਇੱਕ ਤਰੀਕ ਤੋਂ ਬਾਅਦ ਵਾਲੀ, ਦੋ ਤਰੀਕ ਵਾਲੀ ਚੱਕ ਲਈਏ ਫਿਰ ਆਪਾਂ, ਜਾਂ ਤਿੰਨ ਵਾਲੀ ਚੱਕਦੇ ਹਾਂ, ਠੀਕ ਹੈ।
ਤਿੰਨ ਵਾਲੀ।
ਲਓ ਜੀ, ਅਠੱਤਰ ਸੌ ਵਿਊ ਸੀ ਇਸ ਤੇ, ਤੇ ਇਹਦੇ ਤੋਂ ਆਪਾਂ ਤੁਹਾਨੂੰ ਤਿੰਨ ਸੌ ਵੀਹ ਕਮੈਂਟ ਨੇ। ਲਓ ਜੀ, ਸਕੀਮ ਤਾਂ ਹੁਣ ਮੈਂ ਤੁਹਾਨੂੰ ਦੱਸ ਹੀ ਦਿੱਤੀ, ਆਪਾਂ ਇੱਕੋ ਵੀਡੀਓ 'ਚ ਪਾ ਦੇਣੀ ਇਹ। ਜਗਾ ਦਿੰਦੇ ਆਪਾਂ ਸਾਰਿਆਂ ਨੂੰ ਫਟਾਫਟ। ਲਓ ਜੀ, ਲਓ ਜੀ, ਮੇਰਾ ਜੀ ਕਰਦਾ ਜਿਹੜਾ ਐਂਡ 'ਚ ਬੰਦਾ ਬੈਠਾ ਉਹਨੂੰ ਹੀ ਦੇ ਦਈਏ, ਉਹਨੇ ਸਭ ਤੋਂ ਐਂਡ ਤੱਕ ਕੀਤਾ ਹੈ। ਚਲੋ ਜਿਹੜਾ ਵੀ ਆ ਗਿਆ।
ਕਮਲ ਕਮਲਜੀਤ ਕੌਰ, ਇਹ ਵੀ ਨਵੇਂ ਨੇ।
ਕਮਲਜੀਤ ਕੌਰ, ਓਕੇ, ਇਹ ਵੀ ਨਵੇਂ ਨੇ, ਪਰ ਹੰਡਰਡ ਪਲੱਸ ਇਹਨਾਂ ਦੇ ਵਿਊ ਉਹ ਹੈਗੇ ਨੇ ਕਮੈਂਟ।
ਦੋਨਾਂ ਦੇ ਹੰਡਰਡ ਪਲੱਸ ਨੇ। ਹਾਂਜੀ, ਕਰਮਜੀਤ ਆ।
ਕਮਲਜੀਤ, ਕਰਮਜੀਤ, ਸੌਰੀ, ਹਾਂ ਕਰਮਜੀਤ ਹੈ, ਕਰਮਜੀਤ ਹੈ, ਹਾਂ ਕਰਮਜੀਤ ਕੌਰ।
ਓਕੇ, ਸਾਨੂੰ ਕਮਲਜੀਤ ਥੋੜ੍ਹਾ ਜਿਹਾ। ਹਾਂਜੀ,
ਲਓ ਜੀ, ਬਹੁਤ ਮੁਬਾਰਕਾਂ ਤੁਹਾਨੂੰ ਕਰਮਜੀਤ ਜੀ, ਤੇ ਤੁਹਾਨੂੰ ਵੀ ਆਪਾਂ ਸੂਟ ਰਾਮਟੈਕਸ ਦਾ ਹੀ ਭੇਜਾਂਗੇ, ਪਸ਼ਮੀਨੇ ਦਾ ਬਲੈਕ ਸੂਟ ਭੇਜਾਂਗੇ ਆਪਾਂ ਤੁਹਾਨੂੰ, ਠੀਕ ਹੈ।
ਰਾਮਟੈਕਸ ਦਾ ਪਸ਼ਮੀਨਾ। ਹਾਂਜੀ।
ਇਹ ਇਸ ਤਰ੍ਹਾਂ ਲਾਈਨਸ ਲਾਈਨਸ ਹੋਣਗੀਆਂ ਤੇ ਇਹਦੇ ਵਿੱਚ ਇਹ ਵਾਲਾ ਹੋਊਗਾ ਪ੍ਰਿੰਟ, ਠੀਕ ਹੈ ਜੀ। ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ, ਬਣੇ ਰਹੋ ਸਾਡੇ ਨਾਲ, ਸਪੋਰਟ ਤੁਹਾਡੀ ਹਮੇਸ਼ਾ ਚਾਹੀਦੀ ਹੈ, ਸਪੋਰਟ ਕਰਦੇ ਰਹੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਮਿਲਾਂਗੇ ਫਿਰ ਅਗਲੀ ਵੀਡੀਓ 'ਚ।